ਧੰਨਵਾਦ ਜੀ ਸਾਧ ਸੰਗਤ ਜੀ। ਪਹਿਲਾਂ ਤਾਂ ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਉਸ ਮਾਂ ਨੂੰ ਕੋਟਾਨ ਕੋਟ ਵਾਰ ਪ੍ਰਣਾਮ ਕਰਦੀ ਹਾਂ ਜਿਹਦੀ ਕੁੱਖ ਤੋਂ ਖੰਡੇ ਵਰਗੇ ਪੁੱਤ ਨੇ ਜਨਮ ਲਿਆ। ਉਹ ਇੱਕ ਦਾ ਨਹੀਂ ਸੀ, ਇਕੱਲੇ ਕਿਸੇ ਪਰਿਵਾਰ ਦਾ ਨਹੀਂ ਸੀ ਉਹ ਖੰਡਾ। ਖੰਡਾ ਜਿਹੜਾ ਸੀ ਉਹ ਪੰਥ ਦਾ ਸੀ, ਪੰਥ ਦਾ ਸੀ। ਉਹਨੇ ਸਦਾ ਹੀ ਪੰਥ ਨੂੰ ਸਮਰਪਿਤ ਰਿਹਾ। ਉਸ ਮਾਂ ਲਈ ਕਦੀ ਵੀ ਉਹਨੇ ਆਖਰੀ ਬੋਲ ਹੀ ਉਹਦੇ ਜਿਹੜੇ ਆ ਉਹੀ ਜਿਹੜੇ ਆ ਸਾਡੇ ਦਿਲ ਨੂੰ ਇੰਨਾ ਟੁੰਬਦੇ ਆ ਨਾ ਕਿ ਜਿਹਨੇ ਕਿਹਾ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਆਖਰੀ ਟਾਈਮ ਤੇ ਵੱਡੇ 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 ਬੰਦੇ ਵੀ ਜਿਹੜੇ ਆ ਨਾ ਡੋਲ ਜਾਂਦੇ ਆ, ਉਹ ਵੀ ਆਪਣੇ ਪਰਿਵਾਰ ਨੂੰ ਦੇਖਦੇ, ਮੇਰੇ ਪਰਿਵਾਰ ਨੂੰ ਦੇਖਿਓ, ਇੱਦਾਂ ਦੇਖਿਓ, ਉੱਦਾਂ ਦੇਖਿਓ। ਉਸ ਪੁੱਤ ਦੀ ਜ਼ਬਾਨ ਤੇ ਇਹੋ ਹੀ ਸੀਗਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਮੈਂ ਚੜ੍ਹਦੀ ਕਲਾ 'ਚ ਹਾਂ, ਪੰਥ ਨੂੰ ਚੜ੍ਹਦੀ ਕਲਾ 'ਚ ਰੱਖਿਓ। ਪੰਥ ਕੀ ਆ? ਪੰਥ ਗੁਰੂ ਮਹਾਰਾਜ ਦਾ ਸਾਜਿਆ ਹੋਇਆ ਪੰਥ ਆ, ਕੋਈ ਇੱਕ ਜਥੇਬੰਦੀ ਨਹੀਂ ਗੀ। ਇਹ ਜਥੇਬੰਦੀਆਂ ਸਾਰੀਆਂ ਜਿਹੜੀਆਂ ਸਾਨੂੰ ਸਮਰਪਿਤ ਹੋਣਾ ਚਾਹੀਦਾ ਉਸ ਪੰਥ ਲਈ। ਪੰਥ ਗੁਰੂ ਗੋਬਿੰਦ ਸਿੰਘ ਦਾ ਸਾਜਿਆ, ਅਸੀਂ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਹਾਂ, ਮਾਤਾ ਸਾਹਿਬ ਕੌਰ ਦੇ ਬੱਚੇ ਬੱਚੀਆਂ ਆ ਅਸੀਂ। ਜੇ ਅਸੀਂ ਉਹਦਾ ਆਸਰਾ ਲੈ ਕੇ ਚੱਲਾਂਗੇ ਨਾ ਤੇ ਸਾਨੂੰ ਕੋਈ ਵੀ ਹਰਾ ਨਹੀਂ ਸਕਦਾ। ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਗੌਰਮੈਂਟ ਕਿਹਨੂੰ ਹੱਥ ਪਾਉਂਦੀ ਆ। ਅਸੀਂ ਭਾਵੇਂ ਰੋਜ਼ ਕੂਕਦੇ ਰਹੀਏ, ਜੋ ਮਰਜ਼ੀ ਬੋਲਦੇ ਰਹੀਏ, ਹੱਥ ਉਸ ਬੱਚੇ ਨੂੰ ਹੀ ਪੈਂਦਾ ਜਿਹਨਾਂ ਤੋਂ ਉਹਨਾਂ ਨੂੰ ਡਰ ਲੱਗਦਾ ਆ, ਜਿਹਨੂੰ ਪਤਾ ਆ ਕਿ ਪੰਥ ਲਈ ਉਹ ਜੀਂਦਾ ਆ ਤੇ ਪੰਥ ਲਈ ਉਹਨੇ ਮਰਨਾ ਆ। ਇੱਥੋਂ ਆਪਾਂ ਨੂੰ ਸਮਝ ਲੈਣਾ ਚਾਹੀਦਾ ਆ ਕਿ ਮਤਲਬ ਕਿ ਕਿ ਕਿੱਥੇ ਅਸੀਂ ਚੱਲਣਾ ਆ, ਕਿਸ ਰਾਹਾਂ 'ਤੇ ਚੱਲਣਾ ਆ। ਪਰ ਅੱਜ ਮੇਰੇ ਮਨ ਨੂੰ ਇੱਕ ਦੁੱਖ ਵੀ ਬਹੁਤ ਜ਼ਿਆਦਾ ਆ ਕਿ ਉਸ ਖੰਡੇ ਦੇ ਪਿੱਛੇ ਇੰਨੇ ਬੱਚੇ ਸੀਗੇ, ਅੱਜ ਕਿੱਥੇ ਆ ਉਹ ਸਾਰੇ ਬੱਚੇ? ਅੱਜ ਇਹ ਹਾਲ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਚਾਹੀਦੀ। ਇਹ ਸਾਨੂੰ ਇਹ ਨਹੀਂ ਸੀ ਚਾਹੀਦਾ ਵੀ ਕੌਣ ਪ੍ਰੋਗਰਾਮ ਕਰ ਰਿਹਾ, ਸਾਨੂੰ ਇੱਕ ਦੂਸਰੇ ਤੋਂ ਮੋਹਰੇ ਹੋ ਕੇ ਪ੍ਰੋਗਰਾਮ ਕਰਨੇ ਚਾਹੀਦੇ ਸੀ ਵੀ ਇਹ ਪ੍ਰੋਗਰਾਮ ਜਿਹੜਾ ਸਾਡਾ ਆ, ਇਹ ਜਿਹੜਾ ਬੱਚਾ ਆ ਸ਼ਹੀਦ ਹੋਇਆ ਸਾਡਾ ਆ। ਇਹ ਨਹੀਂ ਹੋਣਾ ਚਾਹੀਦਾ ਵੀ ਕਿਹੜੀ ਜਥੇਬੰਦੀ ਦਾ ਆ, ਕਿਹਦਾ ਆ। ਅਸੀਂ ਤਾਂ ਵੰਡੀਆਂ ਪਾ ਲਈਆਂ ਆਪਸ ਵਿੱਚ, ਅਸੀਂ ਆਪਸ ਵਿੱਚ ਹੀ ਲੜੀ ਜਾਂਦੇ ਹਾਂ, ਫੇਸਬੁੱਕਾਂ 'ਤੇ ਲੜੀ ਜਾਂਦੇ ਹਾਂ, ਇੱਕ ਦੂਸਰੇ 'ਤੇ ਚਿੱਕੜ ਸਿੱਟੀ ਜਾਂਦੇ ਹਾਂ। ਕੀ ਮਿਲਣਾ ਉਹਦੇ ਵਿੱਚੋਂ ਸਾਨੂੰ? ਕੁਛ ਨਹੀਂ। ਜੇ ਅਸੀਂ ਗੁਰੂ ਮਹਾਰਾਜ ਨੂੰ ਸਮਰਪਿਤ ਹੋਵਾਂਗੇ ਨਾ ਤਾਂ ਹੀ ਸਾਡੇ ਪੱਲੇ ਕੁਛ ਪੈਣਾ ਆ। ਦੇਖੋ, ਸਾਨੂੰ ਖਾਲਿਸਤਾਨ ਤੋਂ ਬਿਨਾਂ ਸਾਡਾ ਕੋਈ ਚਾਰਾ ਹੈ ਹੀ ਨਹੀਂ ਗਾ। ਜਿੰਨਾ ਚਿਰ ਅਸੀਂ ਉਸ ਰਾਹ 'ਤੇ ਨਹੀਂ ਚੱਲਦੇ ਨਾ, ਇੱਕ ਮਕਸਦ ਲੈ ਕੇ ਕਿ ਗੁਰੂ ਦਾ ਪੰਥ ਆ ਅਸੀਂ, ਗੁਰੂ ਦੇ ਬੱਚੇ ਆ ਅਸੀਂ, ਤੇ ਅਸੀਂ ਉਸ ਰਾਹ 'ਤੇ ਚੱਲਣਾ ਕਿ ਜਿੱਥੇ ਸਾਨੂੰ ਗੁਰੂ ਮਹਾਰਾਜ ਜੀ ਬਾਂਹ ਫੜ ਕੇ ਆਪਣੇ ਨਾਲ ਤੋਰ ਲੈਣ। ਸੱਚੇ ਪਾਤਸ਼ਾਹ ਸਦਾ ਹੀ ਸਾਡੇ ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ। ਧੰਨ ਉਹ ਮਾਂ ਜਿਹਨੇ ਆਪਣੇ ਪਹਿਲਾਂ ਪਤੀ ਨੂੰ ਤੋਰਿਆ, ਫਿਰ ਆਪਣੇ ਪੁੱਤ ਨੂੰ ਤੋਰਿਆ। ਉਸ ਪੁੱਤ ਨੂੰ ਮੁੜ ਕੇ ਜਿਉਂ ਨੇ ਗੌਰਮੈਂਟਾਂ ਤੋਂ ਬਚਾ ਕੇ ਲੁਕਾਉਂਦੀ ਨੇ ਇੱਥੇ ਪਰਦੇਸਾਂ 'ਤੇ ਭੇਜਿਆ। ਪਰਦੇਸਾਂ ਵਿੱਚ ਵੀ ਸਰਕਾਰਾਂ ਨੇ ਉਹਨੂੰ ਧੋਖੇ ਦੇ ਨਾਲ ਜਿਹੜਾ ਸ਼ਹੀਦ ਕਰਵਾ ਦਿੱਤਾ। ਅੱਜ ਅਸੀਂ ਉਹਦੇ ਲਈ ਵੀ ਲੜੀ ਜਾਂਦੇ ਹਾਂ। ਕੋਈ ਕਹਿੰਦਾ ਸ਼ਹੀਦ ਆ, ਕੋਈ ਨਹੀਂ। ਸਾਨੂੰ ਸਮਝ ਲੈਣਾ ਚਾਹੀਦਾ ਆ ਕਿ ਭਾਈ ਨਿੱਝਰ ਸਾਹਿਬ ਦੀ ਸ਼ਹੀਦੀ ਤੋਂ ਸਮਝ ਲੈਣਾ ਚਾਹੀਦਾ। ਉਹਨਾਂ ਨੇ ਵੀ ਖੰਡੇ ਦੀ ਗੱਲ ਕੀਤੀ ਸੀ ਵੀ ਅਸੀਂ ਕਿੱਥੇ ਨੂੰ ਜਾ ਰਹੇ ਹਾਂ, ਕੌਣ ਸਾਨੂੰ ਮਰਵਾਉਣ ਵਾਲਾ ਕੌਣ ਆ। ਸਾਡੇ ਆਪਣਿਆਂ ਤੋਂ ਹੀ ਖਰੀਦ ਕੇ ਸਾਨੂੰ ਮਰਵਾਇਆ ਜਾਂਦਾ ਹੈ। ਇਹ ਅੱਜ ਤੋਂ ਨਹੀਂ, ਸੰਤਾਂ ਦੇ ਵੇਲੇ ਤੋਂ ਹੀ ਚੱਲਿਆ ਆ ਰਿਹਾ ਆ ਤੇ ਮੈਨੂੰ ਲੱਗਦਾ ਸਦਾ ਚੱਲਦਾ ਰਹਿਣਾ ਜਦੋਂ ਤੱਕ ਅਸੀਂ ਇੱਕ ਨਹੀਂ ਹੁੰਦੇ।
ਜਦੋਂ ਤੱਕ ਅਸੀਂ ਇੱਕ ਹੋ ਕੇ ਗੁਰੂ ਮਹਾਰਾਜ ਨੂੰ ਸਮਰਪਿਤ ਨਹੀਂ ਹੁੰਦੇ, ਉਦੋਂ ਤੱਕ ਅਸੀਂ ਮਾਰ ਖਾਂਦੇ ਰਹਿਣਾ ਆ ਤੇ ਖਾਂਦੇ ਰਹੇ ਆ। ਅਸੀਂ ਕਿੰਨੇ ਕੁ ਹੋਰ ਗਵਾਉਣੇ ਆ ਸ਼ਹੀਦ? ਕੀ ਅੱਜ ਜਿਹੜੀਆਂ ਸ਼ਹੀਦੀਆਂ ਰੁਕ ਗਈਆਂ ਨੇ? ਅੱਜ ਵੀ ਅੱਜ ਵੀ ਹਮਲੇ ਹੋ ਰਹੇ ਆ, ਗੁਰਸਿੱਖੀ ਦੇ ਹਮਲੇ ਹੋ ਰਹੇ ਆ, ਪਰ ਅਸੀਂ ਸੁੱਤੇ ਪਏ ਆ, ਆਪੋ ਆਪਣੀਆਂ ਆਪੋ ਆਪਣੀਆਂ ਲੋੜਾਂ ਲਈ ਸੁੱਤੇ ਪਏ ਆ। ਕੌਣ ਪੰਥ ਨੂੰ ਸਮਰਪਿਤ ਆ? ਮੈਨੂੰ ਨਹੀਂ ਲੱਗਦਾ ਕਿ ਅਸੀਂ ਸਾਰੇ ਜਾਣੇ ਪੰਥ ਨੂੰ ਸਮਰਪਿਤ ਆ। ਸਾਨੂੰ ਆਪਣੀ ਆਪਣੀ ਗਰਜ ਜਿਹੜੀ ਆ ਨਾ, ਉਹੀ ਹੀ ਬਸ ਦਿਸਦੀ ਆ। ਅਸੀਂ ਕਹਿੰਦੇ ਵੀ ਬਸ ਮੈਂ ਜਿਹੜਾ ਮੈਂ ਵੱਡਾ ਆ ਤੇ ਮੈਂ ਵੱਡਾ ਆ, ਮੈਂ ਬੋਲ ਲਵਾਂ। ਮੈਂ ਤਾਂ ਬੁਲਾਰਾ ਨਹੀਂ ਕੋਈ ਵੀ, ਮੇਰੀਆਂ ਗੱਲਾਂ ਦੀ ਮਾਫੀ ਦੇ ਦੇਣਾ ਸੰਗਤ ਵੀ, ਗੁਰੂ ਮਹਾਰਾਜ ਵੀ ਮੈਨੂੰ ਬਖਸ਼ ਦੇ। ਮੈਨੂੰ ਕੋਈ ਸਮਝ ਨਹੀਂ ਬੋਲਣ ਦੀ, ਪਰ ਦੁੱਖ ਦਾ ਮਨ ਜਿਹੜਾ ਬਹੁਤ ਦੁੱਖਦਾ ਆ ਕਿ ਅਸੀਂ ਕਿੰਨੇ ਕੁ ਹੋਰ ਸ਼ਹੀਦ ਗਵਾਉਣੇ ਆ, ਕਿੰਨਿਆਂ ਕੁ ਨੂੰ ਅਸੀਂ ਹੋਰ ਗਵਾ ਕੇ ਆਪਣੀ ਝੋਲੀ 'ਚ ਪਾਉਣਾ। ਕਦੋਂ ਅਸੀਂ ਸਮਝਾਂਗੇ? ਕਦੋਂ ਅਸੀਂ ਇੱਦਾਂ ਦੀਆਂ ਮਾਵਾਂ ਨੂੰ, ਕਦੋਂ ਅਸੀਂ ਉਹਨਾਂ ਦੀ ਕਦਰ ਕਰਾਂਗੇ? ਬੇਨਤੀ ਆ ਹੱਥ ਜੋੜ ਕੇ ਸੰਗਤ ਦੇ ਮੂਹਰੇ, ਸਾਰਿਆਂ ਮੂਹਰੇ, ਜਿੰਨੇ ਕੁ ਆਏ ਆ, ਗੁਰੂ ਮਹਾਰਾਜ ਨੂੰ ਸਮਰਪਿਤ ਹੋਵੋ, ਵੰਡੀਆਂ ਛੱਡੋ। ਸਾਰਿਆਂ ਦਾ ਸਾਡਾ ਮਕਸਦ ਇੱਕ ਆ, ਇੱਕ ਪੰਥ ਆ, ਇੱਕ ਰਾਹ ਆ, ਇੱਕੋ ਹੀ ਸਾਡਾ ਮਕਸਦ ਆ। ਬਸ ਇੱਕੋ ਮਕਸਦ ਲਈ ਸਾਨੂੰ ਜੂਝਣਾ ਚਾਹੀਦਾ ਆ। ਹੋਰ ਜਿੰਨੀਆਂ ਵੀ ਮੇਰੇ ਤੋਂ ਗਲਤੀਆਂ ਹੋ ਗਈਆਂ ਬੋਲਦਿਆਂ ਤੋਂ ਮਾਫ ਕਰ ਦੇਣਾ, ਸੰਗਤ ਬਖਸ਼ਣ ਜੋਗ ਆ, ਗੁਰੂ ਮਹਾਰਾਜ ਬਖਸ਼ਣ ਜੋਗ ਆ। ਮੈਂ ਕੋਈ ਬੁਲਾਰਾ ਨਹੀਂ, ਨਾ ਮੈਨੂੰ ਕੋਈ ਬੋਲਣਾ ਹੀ ਆਉਂਦਾ ਹੈ। ਜਿੰਨੀਆਂ ਵੀ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ, ਪਰ ਇੱਦਾਂ ਦੇ ਸ਼ਹੀਦਾਂ ਲਈ ਸਾਨੂੰ ਸਾਰਿਆਂ ਨੂੰ ਇੱਕ ਦੂਸਰੇ ਨੂੰ ਕਹਿਣ ਦੀ ਲੋੜ ਨਾ ਪਵੇ। ਅੱਗੇ ਤੋਂ ਕੋਈ ਵੀ ਪ੍ਰੋਗਰਾਮ ਲਿਖਿਆ ਚਲੇ ਤੇ ਮੈਂ ਕਹਿੰਦੀ ਹਾਂ ਸਾਨੂੰ ਸਾਰਿਆਂ ਤੋਂ ਇੱਕ ਦੂਸਰੇ ਤੋਂ ਮੋਹਰੇ ਹੋਣਾ ਚਾਹੀਦਾ, ਪਤਾ ਹੀ ਨਹੀਂ ਲੱਗਣਾ ਚਾਹੀਦਾ ਵੀ ਪ੍ਰੋਗਰਾਮ ਕਿੰਨੇ ਰੱਖਿਆ। ਫਿਰ ਮੈਂ ਧੰਨਵਾਦ ਕਰਦੀ ਹਾਂ ਇਸ ਗੁਰਦੁਆਰਾ ਸਾਹਿਬ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਟਾਈਮ ਦਿੱਤਾ ਬੋਲਣ ਲਈ ਤੇ ਇਹ ਪ੍ਰੋਗਰਾਮ ਲਿਖਿਆ। ਇਸੇ ਤਰ੍ਹਾਂ ਮੈਂ ਕਹਿੰਦੀ ਵੱਧ ਚੜ੍ਹ ਕੇ ਸ਼ਹੀਦਾਂ ਦੇ ਪ੍ਰੋਗਰਾਮ ਜਿਹੜੇ ਆ ਕਰਨੇ ਚਾਹੀਦੇ ਆ ਤੇ ਕਰਕੇ ਸਾਨੂੰ ਆਪਣੀ ਕੌਮ ਨੂੰ ਸਹੀ ਰਾਹ ਦਿਖਾਲਣਾ ਚਾਹੀਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭੈਣ ਜੀ ਗੁਰਵਿੰਦਰ ਕੌਰ, ਭੈਣ ਸ਼ਹੀਦ ਭਾਈ ਸੁਰਿੰਦਰ ਸਿੰਘ ਸੋਢੀ। ਮੈਨੂੰ ਯਾਦ ਆ ਵੀ ਜਦੋਂ ਉੱਥੇ ਮੁਜ਼ਾਹਰਾ ਸੀਗਾ, ਉਸ ਦਿਨ ਖੰਡਾ ਸਾਰਾ ਦਿਨ ਇਹਨਾਂ ਦੇ ਕੋਲ ਰਿਹਾ, ਉੱਥੇ ਇਹਨਾਂ ਦੇ ਨਾਲ ਲਾਗੇ ਗੱਲਾਂ ਬਾਤਾਂ ਇਹ ਕਰਦੇ ਰਹੇ ਕਾਫੀ ਲੰਮਾ ਟਾਈਮ। ਤੇ ਉਸ ਤਰ੍ਹਾਂ ਵੀ ਭੈਣ ਜੀ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਸੀ। ਭੈਣ ਜੀ ਉਹਨਾਂ ਨੂੰ ਬੇਨਤੀ ਆ ਵੀ ਇੱਕ ਇੱਕ ਮਿੰਟ ਵਾਸਤੇ ਵਾਪਸ ਆ ਜਾਓ। ਇਹ ਮੈਂ ਪਤਵੰਤੇ ਸੱਜਣਾਂ ਨੂੰ ਬੇਨਤੀ ਕਰਦਾ ਵੀ ਭਾਈ ਹਰਦੀਪ ਸਿੰਘ, ਕਪਤਾਨ ਸਿੰਘ, ਭਾਈ ਰਾਜਵੀਰ ਸਿੰਘ ਉਹਨਾਂ ਨੂੰ ਤੇ ਆਣ ਕੇ ਭੈਣ ਜੀ ਉਹਨਾਂ ਨੂੰ, ਭਾਈ ਬਲਵਿੰਦਰ ਸਿੰਘ, ਭੈਣ ਜੀ ਉਹਨਾਂ ਨੂੰ ਸਨਮਾਨ ਕਰੋ। ਭਾਈ ਦਪਿੰਦਰਜੀਤ ਸਿੰਘ, ਮਨਪ੍ਰੀਤ ਸਿੰਘ, ਸਾਰੇ ਸਿੰਘ ਆ ਜਾਓ ਭਾਈ ਨਾਲ ਆਣ ਕੇ ਆ ਲੈਣ ਦਿਓ ਉਹਨਾਂ ਨੂੰ, ਤੇ ਉਹਨਾਂ ਨੂੰ ਆ ਲੈਣ ਦਿਓ, ਦਪਿੰਦਰਜੀਤ ਉਹਨਾਂ ਨੂੰ ਵੀ ਆ ਲੈਣ ਦਿਓ, ਮਨਪ੍ਰੀਤ, ਦਪਿੰਦਰਜੀਤ ਸਿੰਘ ਆ ਜਾਓ, ਆ ਜਾਓ, ਕੋਈ ਨਾ, ਮੈਂ ਨਾਲ ਬੋਲੇ ਸੋ ਨਿਹਾਲ। ਦੇਖੋ, ਸਾਰਿਆਂ ਦਾ ਆਪਣਾ ਫਰਜ਼ ਬਣਦਾ ਆ ਬਈ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਮਾਣ ਕਰਨਾ ਜ਼ਰੂਰੀ ਹੈ।